ਸਵਾਗਤ ਹੈ ਤੁਹਾਡੇ ਆਪਣੇ ਹੀ YouTube channel Postive Harry Punjab ਤੇ। ਦੋਸਤੋ, ਅੱਜ ਗੱਲ ਕਰਾਂਗੇ ਕਿ ਸਕੂਲ ਦੀ ਛੁੱਟੀਆਂ 'ਚ ਵਾਧਾ ਹੋਇਆ ਹੈ ਜਾਂ ਨਹੀਂ ਹੋਇਆ ਹੈ। ਪਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਆਪਣਾ ਟਵੀਟ ਕਰਕੇ ਸਾਰੀ ਜਾਣਕਾਰੀ ਦੇ ਦਿੱਤੀ ਹੈ। ਤਾਂ ਸਾਰੀ ਜਾਣਕਾਰੀ ਆਪਾਂ ਇਸੇ ਹੀ ਵੀਡੀਓ 'ਚ ਗੱਲਬਾਤ ਕਰਾਂਗੇ ਕਿ ਸਕੂਲ ਦੀ ਛੁੱਟੀਆਂ ਹੋਈਆਂ ਹਨ ਜਾਂ ਨਹੀਂ। ਤਾਂ ਦੋਸਤੋ, ਵੀਡੀਓ ਨੂੰ ਬਣੇ ਰਹਿਣਾ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣਾ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, Postive Harry Punjab ਨੂੰ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਵੀਡੀਓ ਨੂੰ ਲਾਈਕ ਅਤੇ ਬੈਲ ਆਈਕਨ ਔਨ ਕਰ ਲਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਸਟੂਡੈਂਟ ਨੂੰ ਸਹੀ ਜਾਣਕਾਰੀ ਮਿਲ ਸਕੇ। ਤਾਂ ਦੋਸਤੋ, ਅੱਜ ਸੋਸ਼ਲ ਮੀਡੀਆ ਤੇ ਬਹੁਤ ਇਸ ਲੇਟੈਸਟ ਖਬਰ ਬਹੁਤ ਹੀ ਵਾਇਰਲ ਹੋ ਰਹੀ ਹੈ ਕਿ ਸਕੂਲ ਦੀਆਂ ਛੁੱਟੀਆਂ ਵਿੱਚ ਵਾਧਾ ਹੋ ਗਿਆ ਹੈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਆਪਣਾ ਟਵੀਟ ਕਰਕੇ ਸਾਰੀ ਜਾਣਕਾਰੀ ਦੇ ਦਿੱਤੀ ਹੈ। ਤਾਂ ਆਪਾਂ ਸਾਰੀ ਗੱਲਬਾਤ ਇਸੇ ਵੀਡੀਓ 'ਚ ਕਰਦੇ ਹਾਂ। ਤਾਂ ਉਹਨਾਂ ਨੇ ਟਵੀਟ ਕੀਤਾ ਹੈ ਕਿ ਪੰਜਾਬ ਰਾਜ ਦੇ ਵਿੱਦਿਅਕ ਅਦਾਰਿਆਂ ਦੇ ਖੁੱਲਣ ਬਾਰੇ ਸਾਰੀ ਜਾਣਕਾਰੀ ਦੀ ਹਦਾਇਤਾਂ। ਸਾਰਾ ਜੋ ਉਹਨਾਂ ਨੇ ਟਵੀਟ ਕੀਤਾ ਹੈ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਨੇ, ਅੱਜ ਆਪਾਂ ਸਾਰਾ ਸਹੀ ਉਹਨਾਂ ਦੁਆਰਾ ਲਿਖਿਆ ਗਿਆ ਗੱਲਬਾਤ ਕਰ ਲੈਂਦੇ ਹਾਂ। ਉਹਨਾਂ ਨੇ ਲਿਖਿਆ ਹੈ ਕਿ ਸੂਬੇ ਦੇ ਸਾਰੇ ਸਰਕਾਰੀ, ਪ੍ਰਾਈਵੇਟ ਐਡਿਡ ਸਕੂਲ, ਕਾਲਜ ਅਤੇ ਯੂਨੀਵਰਸਿਟੀਆਂ ਕੱਲ੍ਹ ਤੋਂ ਆਮ ਦੀ ਤਰ੍ਹਾਂ ਸਕੂਲ ਖੁੱਲਣਗੇ। ਜੇਕਰ ਕੋਈ ਸਕੂਲ ਜਾਂ ਕਾਲਜ ਹੜ੍ਹ ਤੋਂ ਪ੍ਰਭਾਵਿਤ ਹੈ ਤਾਂ ਉਸ ਨੂੰ ਬੰਦ ਕਰਨ ਦਾ ਫੈਸਲਾ ਸੰਬੰਧਿਤ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵੱਲੋਂ ਕੀਤਾ ਜਾਵੇਗਾ। ਤੇ ਦੋਸਤੋ, ਜੇਕਰ ਸਕੂਲ ਦੀਆਂ ਛੁੱਟੀਆਂ ਹੁੰਦੀਆਂ ਹਨ ਜਾਂ ਨਾ ਹੁੰਦੀਆਂ ਹਨ, ਤੇ ਇਹ ਆਪਣੇ ਹੀ ਡਿਸਟ੍ਰਿਕਟ, ਜੋ ਆਪਣੇ ਜ਼ਿਲ੍ਹੇ ਦੇ ਹਨ ਡੀਸੀ, ਉਹਨਾਂ ਤੇ ਹੀ ਨਿਰਭਰ ਕਰਦਾ ਹੈ। ਤਾਂ ਅਗਲੀ ਗੱਲ ਕਰਦੇ, ਪ੍ਰਾਈਵੇਟ ਸਕੂਲਾਂ ਦੇ ਪ੍ਰਬੰਧਕਾਂ ਲਈ ਇਹ ਯਕੀਨੀ ਬਣਾਉਣਾ ਲਾਜ਼ਮੀ ਹੋਵੇਗਾ ਕਿ ਸਕੂਲ ਦੀ ਇਮਾਰਤ ਤੇ ਕਲਾਸਰੂਮ ਬਿਲਕੁਲ ਸੁਰੱਖਿਅਤ ਹਨ ਤਾਂ ਜੋ ਵਿਦਿਆਰਥੀਆਂ ਅਤੇ ਅਧਿਆਪਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਤੇ ਦੋਸਤੋ, ਉਹਨਾਂ ਨੇ ਕਿਹਾ ਹੈ ਕਿ ਪ੍ਰਾਈਵੇਟ ਜੋ ਵੀ ਸਕੂਲ ਹੋਣਗੇ, ਉਹ ਆਪਣੇ ਬਿਲਡਿੰਗ ਜਾਂ ਵੀ ਹੋਣਗੇ ਕਲਾਸਰੂਮ, ਜੇ ਉਹ ਸੁਰੱਖਿਅਤ ਹਨ ਤਾਂ ਕਲਾਸ ਵਿੱਚ ਸਕੂਲ ਲੱਗੇਗਾ, ਅਦਰ ਕੋਈ ਪ੍ਰੋਬਲਮ ਹੈ ਤਾਂ ਉਹਨਾਂ ਨੂੰ ਹੀ ਰਹੇਗੀ ਛੁੱਟੀ। ਤਾਂ ਇਹ ਸਾਰਾ ਸਕੂਲ ਦੀ ਛੁੱਟੀਆਂ ਦਾ ਨਿਰਭਰ ਕਰਦਾ ਹੈ ਆਪਣੇ ਡੀਸੀ, ਜ਼ਿਲ੍ਹੇ ਦੇ ਡੀਸੀ ਤੇ। ਤਾਂ ਅਗਲੀ ਗੱਲ ਕਰਦੇ, ਉਹਨਾਂ ਟਵੀਟ ਲਿਖਿਆ ਹੈ ਕਿ 8 ਸਤੰਬਰ ਤੱਕ ਸਾਰੇ ਸਕੂਲ, ਸੂਬੇ ਸਰਕਾਰੀ ਸਕੂਲ ਬੰਦ ਰਹਿਣਗੇ, ਸਕੂਲ ਬੱਚਿਆਂ ਲਈ ਬੰਦ ਰਹਿਣਗੇ, ਪਰ ਅਧਿਆਪਕ ਸਕੂਲ ਵਿੱਚ ਹਾਜ਼ਰ ਹੋਣਗੇ ਅਤੇ ਸਫਾਈ ਦੀ ਕਰਵਾਈ ਜਾਵੇਗੀ। ਐਸਐਮਸੀ, ਪੰਚਾਇਤਾਂ, ਨਗਰ ਕੌਂਸਲਾਂ ਅਤੇ ਕਾਰਪੋਰੇਸ਼ਨਾਂ ਦੀ ਮਦਦ ਨਾਲ ਸਾਰੇ ਸਕੂਲ ਦੀ ਸਫਾਈ ਕੀਤੀ ਜਾਵੇਗੀ ਜੋ ਵੀ ਹੜ੍ਹ ਦੇ ਕਾਰਨ ਖਰਾਬ ਹੋਏ ਸਨ। ਤਾਂ ਚੌਥੀ ਗੱਲ ਉਹਨਾਂ ਕੀਤੀ ਹੈ ਕਿ ਅਧਿਆਪਕਾਂ ਵੱਲੋਂ ਸਰਕਾਰੀ ਇਮਾਰਤਾਂ ਦੀ ਪੂਰੀ ਤਰ੍ਹਾਂ ਜਾਂਚ ਕੀਤੀ ਜਾਵੇਗੀ। ਜੇਕਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਜਾਂ ਨੁਕਸ ਪਾਇਆ ਜਾਂਦਾ ਹੈ ਤਾਂ ਇਸ ਦੀ ਸੂਚਨਾ ਤੁਰੰਤ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਅਤੇ ਇੰਜੀਨੀਅਰਿੰਗ ਵਿਭਾਗ ਨੂੰ ਦਿੱਤੀ ਜਾਵੇ ਤਾਂ ਜੋ ਉਹ ਸਾਰੀ ਇਸ ਨੂੰ ਸੁਲਝਾ ਸਕਣ। ਦੋਸਤੋ, ਫਿਰ ਦੁਬਾਰਾ ਗੱਲ ਕਰ ਰਹੇ ਹਾਂ ਕਿ ਡੀਸੀ, ਜ਼ਿਲ੍ਹੇ ਦੇ ਡੀਸੀ ਤੇ ਨਿਰਭਰ ਕਰਦਾ ਹੈ ਕਿ ਸਕੂਲ ਦੀ ਛੁੱਟੀਆਂ ਹੋਣਗੀਆਂ ਜਾਂ ਨਾ ਹੋਣਗੀਆਂ। 9 ਸਤੰਬਰ ਤੋਂ ਸਾਰੇ ਸਕੂਲ ਸਰਕਾਰੀ ਸਕੂਲ ਆਮ ਦੀ ਤਰ੍ਹਾਂ ਲੱਗਣਗੇ। ਜੋ ਸਰਕਾਰੀ ਸਕੂਲ ਹਨ, ਉਹ 9 ਤਰੀਕ ਤੋਂ ਆਮ ਦੀ ਤਰ੍ਹਾਂ ਲੱਗਣਗੇ, ਬਟ 8 ਤਰੀਕ ਨੂੰ ਸਰਕਾਰੀ ਸਕੂਲਾਂ 'ਚ ਛੁੱਟੀ ਰਹੇਗੀ ਸਿਰਫ ਬੱਚਿਆਂ ਲਈ। ਜੇਕਰ ਉਹਨਾਂ ਦੇ ਸਕੂਲ ਸਹੀ, ਕਾਲਜ, ਸਕੂਲ ਜਾਂ ਕਾਲਜ ਬਿਲਕੁਲ ਸਹੀ ਸਨ, ਤਾਂ ਉਹਨਾਂ ਨੂੰ ਦਾ ਸਕੂਲ ਕੱਲ੍ਹ ਤੋਂ ਲੱਗੇਗਾ। ਜੇਕਰ ਛੁੱਟੀ ਹੁੰਦੀ ਹੈ ਤਾਂ ਆਪਣੇ ਜ਼ਿਲ੍ਹੇ ਦੇ ਡੀਸੀ ਤੇ ਨਿਰਭਰ ਕਰਦਾ ਹੈ। ਜੇਕਰ ਉਹ ਛੁੱਟੀਆਂ ਹੁੰਦੀਆਂ ਹਨ ਤਾਂ ਉਹਨਾਂ ਦੁਆਰਾ ਟਵੀਟ ਪਾ ਦਿੱਤਾ ਜਾਵੇਗਾ, ਸਾਰੀ ਖਬਰ ਤੁਹਾਨੂੰ ਬਿਲਕੁਲ ਮਿਲ ਜਾਏਗੀ। ਤਾਂ ਇੱਕ ਹੋਰ ਖੁਸ਼ਖਬਰੀ ਦੀ ਗੱਲ ਹੈ, ਜਿਨ੍ਹਾਂ ਨੇ ਦਾਖਲਾ ਲੈਣਾ ਸੀ, ਉਹਨਾਂ ਦੀ ਜੋ ਲਾਸਟ ਡੇਟ ਸੀ 29/8 ਸੀ, ਉਹਨਾਂ ਨੂੰ ਵਧਾ ਕੇ ਹੁਣ 10/9 ਕਰ ਦਿੱਤਾ ਗਿਆ ਹੈ, ਤਾਂ ਜੋ ਪੰਜਾਬ ਬੋਰਡ ਵਿੱਚ 10ਵੀਂ ਜਾਂ 12ਵੀਂ ਦੀ ਐਡਮਿਸ਼ਨ ਲੈਣਾ ਚਾਹੁੰਦੇ ਹਨ, ਕਿਸੇ ਤਰ੍ਹਾਂ ਦੀ ਕਲਾਸ ਵਿੱਚ ਐਡਮਿਸ਼ਨ ਲੈਣਾ ਚਾਹੁੰਦੇ ਹਨ, ਉਹਨਾਂ ਦੀ ਮਿਤੀ 29/8 ਸੀ, ਮਤਲਬ 29 ਅਗਸਤ ਦੀ ਲਾਸਟ ਡੇਟ ਸੀ, ਉਹ ਹੁਣ 10 ਸਤੰਬਰ ਕਰ ਦਿੱਤੀ ਹੈ, ਤਾਂ ਜੋ ਸਾਰੇ ਪੰਜਾਬ ਬੋਰਡ ਵਿੱਚ ਜੁੜ ਸਕਣ ਅਤੇ ਆਪਣੀ ਪੜ੍ਹਾਈ ਜਾਰੀ ਕਰ ਸਕਣ। ਤਾਂ ਦੋਸਤੋ, I hope ਤੁਹਾਨੂੰ ਸਾਰੀ ਗੱਲਬਾਤ ਸਮਝ ਲੱਗ ਗਈ ਹੋਏਗੀ ਕਿ ਜੋ ਵੀ ਆਪਣੀ ਛੁੱਟੀਆਂ ਹੋਣਗੀਆਂ, ਆਪਣੇ ਜ਼ਿਲ੍ਹੇ ਦੇ ਡੀਸੀ ਤੇ ਨਿਰਭਰ ਕਰਦੀਆਂ ਹਨ। I hope ਦੋਸਤੋ ਤੁਹਾਨੂੰ ਵੀਡੀਓ ਬਿਲਕੁਲ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰ ਕੈਂਡੀਡੇਟ ਤੱਕ ਪਹੁੰਚ ਸਕੇ। I hope ਤੁਸੀਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋਗੇ, ਵੀਡੀਓ ਨੂੰ ਲਾਈਕ ਅਤੇ ਬੈਲ ਆਈਕਨ ਜ਼ਰੂਰ ਕਰੋਗੇ। ਤਾਂ ਵੀਡੀਓ ਅੱਜ ਦੀ ਇੱਥੇ ਆਪਾਂ ਇੱਥੇ ਖਤਮ ਕਰਦੇ ਹਾਂ। ਧੰਨਵਾਦ ਜੀ।